ਲੋਕ ਲੜਨ ਦੇ ਲਈ ਤਿਆਰ ਨੇ। ਲੋਕਾਂ ਨੂੰ ਲੱਗਦਾ ਹੈਗਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਰਾਹ ਬਚਿਆ ਹੈਗਾ, ਉਹ ਰਾਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੰਘਰਸ਼ ਦਾ ਰਾਹ ਹੀ ਇੱਕੋ ਇੱਕ ਬਚਿਆ ਹੈਗਾ।
ਤਾਂ ਹੁਣ ਜਿਹੜੀ ਇਹਨਾਂ ਨੂੰ ਰਿਸਪੌਂਸ ਮਿਲ ਰਿਹਾ, ਤੁਹਾਨੂੰ ਕੀ ਲੱਗਦਾ ਵੀ ਇਹ dallewal ਨੂੰ ਰਿਸਪੌਂਸ ਮਿਲ ਰਿਹਾ, ਗਰੁੱਪ ਨੂੰ ਮਿਲ ਰਿਹਾ, ਜਾਂ ਜਿਹੜਾ ਪਹਿਲਾਂ ਗੱਲ ਕਹੀ ਜਾ ਰਹੀ ਸੀ ਉਹ ਗੱਲ ਗਲਤ ਸੀ?
ਨਾ ਇਹ ਉਸ ਰੂਪ ਦੇ ਵਿੱਚ ਕਿਸੇ ਜਥੇਬੰਦੀ ਨੂੰ ਰਿਸਪੌਂਸ ਹੈ, ਇਹਦਾ ਅਸਲ 'ਚ ਇੱਕ ਇਮੋਸ਼ਨਲ ਅਟੈਚਮੈਂਟ ਹੋ ਗਈ ਲੋਕਾਂ ਦੀ। ਇਹ ਜਿਹੜੀ ਮਤਲਬ ਲੋਕਾਂ ਦੇ ਦਿਲ ਦੇ ਵਿੱਚ ਗੱਲ ਘਰ ਕਰ ਗਈ ਵੀ ਇੱਕ ਵਿਅਕਤੀ ਆ ਜਿਹੜਾ ਉਹ ਕਿਸਾਨ ਮੰਗਾਂ ਦੀ ਖਾਤਰ, ਕਿਸਾਨਾਂ ਦੀ ਖਾਤਰ ਉਹ ਤਿਲ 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 ਕੇ ਮਰ ਰਿਹਾ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਉਹ ਫੀਲਿੰਗ ਦੇ ਵਿੱਚੋਂ, ਅਟੈਚਮੈਂਟ ਦੇ ਵਿੱਚੋਂ, ਇਮੋਸ਼ਨਲ ਜਿਹੜਾ ਐਸਪੈਕਟ ਆ, ਉਹਦੇ ਕਰਕੇ ਲੋਕ ਇੱਥੇ ਆ ਜਿਹੜੇ ਉਹ ਪਹੁੰਚੇ ਨੇ।
ਜਿਹੜੀ ਅਟੈਚਮੈਂਟ ਹੈ ਉਸ ਬੰਦੇ ਦੀ ਜ਼ਿੰਦਗੀ ਬਚਾਉਣ ਨਾਲ ਹੈ ਜਾਂ ਉਹ ਮੰਗ ਦੇ ਨਾਲ ਹੈ ਜਾਂ ਇਹ ਸੰਘਰਸ਼ ਦੇ ਨਾਲ ਹੈ?
ਸਾਡੇ ਹਿਸਟਰੀ ਦੇ ਵਿੱਚ ਇਹ ਹੈ ਕਿ ਜਿੱਥੇ ਲੋਕਾਂ ਨੂੰ ਇਹ ਅਟੈਚਮੈਂਟ ਹੋ ਗਈ ਵੀ ਆਹ ਬੰਦਾ ਲੜਦਾ ਸਟੇਟ ਦੇ ਖਿਲਾਫ, ਪਿੱਛੇ ਨਹੀਂ ਹਟਦਾ। ਜਦੋਂ ਲੋਕਾਂ ਦੇ ਮਨ 'ਚ ਇਹ ਗੱਲ ਗਈ ਨਾ ਵੀ ਪਿੱਛੇ ਨਹੀਂ ਹਟਦਾ, ਇਹ ਲੜਦਾ, ਤਾਂ ਲੋਕ ਉਹਦੇ ਨਾਲ ਤੁਰੇ ਨੇ।
ਇਹ ਅੰਦੋਲਨ ਪਹਿਲਾਂ ਵੀ ਚੱਲਦੇ ਰਹੇ ਨੇ। ਅੰਦੋਲਨਾਂ ਦੀ ਜਾਂ ਜਥੇਬੰਦੀਆਂ ਜਾਂ ਆਗੂਆਂ ਦੀ ਇਹ ਇੱਕ ਇਮੋਸ਼ਨਲ ਟੈਕਟਿਕਸ ਵੀ ਹੁੰਦੀ ਹੈ ਬਹੁਤ ਵਾਰ। ਫਿਰ ਆਪਾਂ ਦੇਖਿਆ ਕਿ ਇਹੀ ਵੀ ਸਿਰੇ ਤੋਂ ਫਿਰ ਜੂਸ ਵੀ ਪੀ ਕੇ ਇਹੀ ਆਗੂ ਮੁੜਦੇ ਨੇ। ਤਾਂ ਇਸ ਵਾਰ ਤੁਹਾਨੂੰ ਜੂਸ ਦੀ ਕੋਈ ਸੰਭਾਵਨਾ ਲੱਗਦੀ ਹੈ?
ਉਹ ਜੂਸ ਪਿਆਉਣ ਦੀਆਂ ਗੱਲਾਂ, ਉਹ ਮਤਲਬ ਜਿਹੜਾ ਇਹ ਹੁਣ ਕਿਉਂਕਿ ਚੀਜ਼ਾਂ ਬਦਲ ਜਾਂਦੀਆਂ ਨਾ, ਵੀ ਡਰਿਪ ਲਵਾ ਲਓ ਜੀ, ਡਰਿਪ ਸਿਰਫ ਇਲਾਜ ਸ਼ੁਰੂ ਕਰ ਲਓ, ਇਹ ਜੂਸ ਪਿਆਉਣਾ ਹੀ ਹੁੰਦਾ। ਕਿਉਂਕਿ
ਡਰਿਪ ਹੁਣ ਤੁਹਾਨੂੰ ਲੱਗਦਾ ਲੱਗ ਸਕਦੀ ਹੈ?
ਦੇਖੋ, ਮੈਨੂੰ ਤਾਂ ਨਹੀਂ ਲੱਗਦਾ ਲੱਗ ਸਕਦੀ ਹੈ। ਜੇ ਡਰਿਪ ਲੱਗ ਗਈ, ਸੰਘਰਸ਼ 'ਚ ਕੀ ਰਹਿ ਗਿਆ? ਮਰਨ ਵਰਤ 'ਚ ਕੀ ਰਹਿ ਗਿਆ?
ਤਰ੍ਹਾਂ ਤਰ੍ਹਾਂ ਦੇ ਇਹਦੀ ਐਕਸਪਲੇਨੇਸ਼ਨ ਦਿੱਤੀ ਜਾ ਰਹੀ ਹੈ ਜੋ dallewal ਸਾਹਿਬ ਕਰ ਰਹੇ ਆ। ਉਹਨਾਂ ਤੇ ਪਹਿਲਾਂ ਵੀ ਕਹਿੰਦੇ ਵੀ ਵਿਸ਼ਵਾਸਯੋਗ ਨਹੀਂ ਹੈਗੇ। ਤਾਂ ਜਿਹੜੀ ਉਹ ਸਾਰੀ ਕ੍ਰਿਟਿਸਿਜ਼ਮ ਹੈ dallewal ਸਾਹਿਬ ਦੀ, ਕਿਸਾਨੀ ਧਿਰਾਂ ਦੇ ਵਿੱਚ ਵੀ ਇੱਕ ਚਿੰਤਕਾਂ ਦਾ ਵੀ ਇੱਕ ਵੱਡਾ ਹਿੱਸਾ ਜਿਹੜਾ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦਾ, ਤੁਸੀਂ ਉਸ ਕ੍ਰਿਟਿਸਿਜ਼ਮ ਨੂੰ ਕਿੱਥੇ ਪਲੇਸ ਕਰਦੇ?
ਤੇ ਉਹਨਾਂ 'ਚੋਂ ਬਹੁਤੇ ਲੈਫਟ ਦਾ ਨੈਰੇਟਿਵ ਫੋਲੋ ਕਰਦੇ ਨੇ। ਉਹਨਾਂ ਨੇ ਇੱਕ ਐਂ ਬਣਾ ਲਿਆ ਵੀ ਆਹ ਤਾਂ ਸਟੇਟ ਹੁੰਦੀ ਆ, ਆਹ ਲੋਕਾਂ ਨੂੰ ਹੀ ਲੜਨਾ ਆਉਂਦਾ, ਜੇ ਤਾਂ ਉੱਥੇ ਆਹ ਲੋਕ ਜਾਂਦੇ ਨੇ ਫਿਰ ਤਾਂ ਉਹ ਸੰਘਰਸ਼ ਸਫਲ ਆ, ਕਿਉਂਕਿ ਲੜਨਾ ਹੀ ਇਹਨਾਂ ਨੂੰ ਆਉਂਦਾ। ਉਹਨਾਂ ਨੇ ਮਤਲਬ ਇੱਕ ਨਾ ਉਹਦੇ ਦਿਮਾਗ 'ਚ ਧਾਰਨ ਕਰ ਲਈਆਂ ਚੀਜ਼ਾਂ, ਅਡਾਪਟ ਕਰ ਲਈਆਂ ਚੀਜ਼ਾਂ। ਜੇ ਉਹ ਨਹੀਂ ਆਉਂਦੇ ਉੱਥੇ ਫਿਰ ਉਹ ਸੰਘਰਸ਼ ਲੜਿਆ ਨਹੀਂ ਜਾ ਰਿਹਾ। ਫਿਰ ਉਹਨਾਂ ਨੇ ਆਪ ਦੇ ਹੀ ਮਤਲਬ ਸ਼ਬਦ ਵਰਤ ਲਏ ਵੀ ਨਾ ਜੀ ਨਾ, ਇਹ ਤਾਂ ਸੰਘਰਸ਼ ਹੈਗਾ ਜਿਹੜਾ ਇਹ ਧਨੀ ਕਿਸਾਨੀ ਦਾ ਹੋ ਗਿਆ ਜੀ, ਆਹ ਸੰਘਰਸ਼ ਫਲਾਨੀ ਕਿਸਾਨੀ ਦਾ ਹੋ ਗਿਆ ਜੀ। ਇਹ ਆਪ ਦੀਆਂ ਚੀਜ਼ਾਂ ਅਡਾਪਟ ਕਰ ਲਈਆਂ।
ਅਸੀਂ ਜੀ ਇਸ ਵੇਲੇ ਖਨੌਰੀ ਮੋਰਚੇ ਦੇ ਉੱਤੇ ਖੜ੍ਹੇ ਹਾਂ। jagjit singh dallewal ਉਹਨਾਂ ਨੇ ਇੱਕ ਮਰਨ ਵਰਤ ਸ਼ੁਰੂ ਕੀਤਾ ਹੋਇਆ, ਉਹਨਾਂ ਦੀ ਕਾਲ ਸੀ ਮਹਾਪੰਚਾਇਤ ਦੀ। ਅੱਜ ਮਹਾਪੰਚਾਇਤ ਇੱਥੇ ਹੋਈ ਹੈ। ਸਾਡੇ ਨਾਲ ਨੌਜਵਾਨ ਪੱਤਰਕਾਰ ਨੇ ਨਵਕਿਰਨ ਪੱਤੀ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਇਸ ਕਿਸਾਨ ਮੋਰਚਾ ਹੁਣ ਕਿੱਥੇ ਪਹੁੰਚਿਆ। ਪਿਛਲੇ ਸਾਲ ਫਰਵਰੀ ਮਹੀਨੇ ਤੋਂ ਸ਼ੁਰੂ ਹੋਇਆ ਤੇ ਹੁਣ ਇਹਦੇ ਕੀ ਹਾਲਾਤ ਨੇ, ਅੱਗੇ ਕਿੱਧਰ ਨੂੰ ਜਾਂਦਾ ਲੱਗਦਾ। ਅੱਜ ਬਹੁਤ ਭਰਵਾਂ ਹੁੰਗਾਰਾ ਜਿਹੜਾ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਕਿਸਾਨੀ ਨੇ, ਹਰਿਆਣੇ ਦੀ ਕਿਸਾਨੀ ਨੇ ਇਸ ਕਾਲ ਨੂੰ ਦਿੱਤਾ ਤੇ ਇਹਦੇ ਪੈਰਲਲ ਵੀ ਕਾਲਾਂ ਚੱਲ ਰਹੀਆਂ ਨੇ। ਇਸ ਸਾਰੇ ਤੇ ਆਪਾਂ ਨਵਕਿਰਨ ਪੱਤੀ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ, ਸਾਡੇ ਨਾਲ ਬਿਰਾਜਮਾਨ ਨੇ। ਬਾਈ ਜੀ, ਸਵਾਗਤ ਤੁਹਾਡਾ ਜੀ।
ਸ਼ੁਕਰੀਆ ਜੀ।
ਨਵਕਿਰਨ ਜੀ, ਤੁਸੀਂ ਤਾਂ ਸਾਰਾ ਮੋਰਚਾ ਪਹਿਲਾਂ ਵੀ ਦੇਖਦੇ ਰਹੇ ਹੋ, ਅੱਜ ਦੀ ਜਿਹੜੀ ਕਾਲ ਹੈ ਉਹਨੂੰ ਕਿੱਦਾਂ ਇਵੈਲੂਏਟ ਕਰਦੇ ਹੋ?
ਦੇਖੋ, ਇਹ ਜਿਹੜਾ ਅੱਜ ਦੀ ਕਾਲ ਸੀਗੀ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਗਾ ਜਿਹੜਾ, ਦੋਨਾਂ ਦੇ ਵੱਲੋਂ ਸਾਂਝੀ ਸੀ, ਦੋਨੇ ਫੋਰਮਾਂ ਦੇ ਵੱਲੋਂ। ਔਰ jagjit singh dallewal ਹੋਰੀ ਕਿਉਂਕਿ ਉਹਨਾਂ ਦਾ ਮਰਨ ਵਰਤ 40 ਦਿਨ ਪੂਰੇ ਕਰ ਚੁੱਕਿਆ ਗਾ, ਤਾਂ ਇਮੋਸ਼ਨਲ ਅਟੈਚਮੈਂਟ ਲੋਕਾਂ ਦੀ ਸੀ। ਇਹ 'ਚੋਂ ਜਿਹੜਾ ਅੱਜ ਇਕੱਠ ਹੋਇਆ ਸੀ, ਉਹ ਇਕੱਠ ਦੇ ਵਿੱਚੋਂ ਮੈਂ ਮੋਸਟਲੀ ਦੇਖ ਰਿਹਾ ਸੀ ਉਹ ਹਿੱਸਾ ਵੱਡਾ ਸੀ ਜਿਨ੍ਹਾਂ ਕੋਲੇ ਨਾ ਕਿਸੇ ਜਥੇਬੰਦੀ ਦਾ ਝੰਡਾ ਸੀ, ਨਾ ਉਹ ਕਿਸੇ ਜਥੇਬੰਦੀ ਨਾਲ ਜੁੜੇ ਹੋਏ ਸੀਗੇ। ਯੂਥ ਸੀਗਾ, ਨੌਜਵਾਨ ਔਰਤਾਂ ਸੀ। ਇਹ ਉਹ ਇਮੋਸ਼ਨਲ ਅਟੈਚਮੈਂਟ ਦੇ ਉੱਤੇ ਆਏ ਸੀਗੇ ਕਿ ਇੱਕ ਵਿਅਕਤੀ ਮਰਨ ਵਰਤ ਦੇ ਉੱਤੇ ਬੈਠਾ, ਉਹਨੇ ਕਾਲ ਦਿੱਤੀ ਆ ਕਿ ਮੈਂ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ। ਔਰ ਉਸ ਇਮੋਸ਼ਨਲ ਜਿਹੜਾ ਪੰਜਾਬ ਦਾ ਮਤਲਬ ਇੱਕ ਇਮੋਸ਼ਨਲ ਟੱਚ ਵੀ ਹੈ ਕਿ ਪੰਜਾਬ ਦੇ ਲੋਕ ਬਹੁਤ ਛੇਤੀ ਚੀਜ਼ਾਂ ਨੂੰ ਲੈਂਦੇ ਨੇ, ਉਹਦੇ ਵਿੱਚੋਂ ਲੋਕ ਆ ਗਏ ਜਿਹੜੇ ਅੱਜ ਇੱਥੇ ਆਏ ਸੀਗੇ। ਔਰ ਲੋਕਾਂ ਦਾ ਜਿਹੜਾ ਇਕੱਠ ਹੈਗਾ, ਮਤਲਬ 5 ਕਿਲੋਮੀਟਰ ਤੱਕ ਵਹੀਕਲ ਖੜਾਉਣ ਨੂੰ ਥਾਂ ਨਹੀਂ ਸੀਗਾ, ਇਹ ਬਹੁਤ ਦੂਰ ਤੱਕ ਜਿਹੜਾ ਗਾ ਉਹ ਕਾਫਲਾ ਨਜ਼ਰ ਆ ਰਿਹਾ ਸੀ। ਉਹ ਇਹੀ ਦੱਸ ਰਿਹਾ ਕਿ ਲੋਕ ਲੜਨ ਦੇ ਲਈ ਤਿਆਰ ਨੇ। ਲੋਕਾਂ ਨੂੰ ਲੱਗਦਾ ਹੈਗਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਰਾਹ ਬਚਿਆ ਗਾ, ਉਹ ਰਾਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੰਘਰਸ਼ ਦਾ ਰਾਹ ਹੀ ਇੱਕੋ ਇੱਕ ਬਚਿਆ ਗਾ।
ਤਾਂ ਜਿਹੜਾ ਇਹ ਰਿਸਪੌਂਸ ਹੈ, ਪਹਿਲਾਂ ਇਹ ਲੱਗ ਰਿਹਾ ਸੀ ਵੀ ਜਦੋਂ ਪਹਿਲਾਂ ਸ਼ੁਰੂ ਵੀ ਹੋਇਆ ਸੀ ਮੋਰਚਾ, ਜਦੋਂ ਹੁਣ ਦੀ ਪੈਂਤੜੇਬਾਜ਼ੀ ਵੀ ਚੱਲੀ ਹੈ, ਵੀ ਇੱਕ ਗਰੁੱਪ ਹੈ, ਇੱਕ ਜਥੇਬੰਦੀ ਹੈ, ਇੱਕ ਛੋਟਾ ਜਿਹਾ ਗਰੁੱਪ ਹੈ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ, ਜਿਹੜੇ ਪਹਿਲਾਂ ਵੀ ਥੋੜ੍ਹੇ ਬਾਗੀ ਰਹੇ ਨੇ, ਉਹ ਜਦੋਂ ਪਿਛਲਾ ਮੋਰਚਾ ਚੱਲਿਆ ਸੀ ਉਹਨਾਂ ਦਾ ਇੱਕ ਛੋਟਾ ਜਿਹਾ ਗਰੁੱਪ ਹੈ, ਕੋਈ ਇੱਦਾਂ ਦਾ ਵੱਡਾ ਸੰਘਰਸ਼ ਨਹੀਂ ਹੈਗਾ ਸਮੁੱਚੀ ਕਿਸਾਨੀ ਦਾ। ਜੇ ਆਪਾਂ ਭਾਰਤ ਦੀ ਕਿਸਾਨੀ ਛੱਡੋ, ਵੀ ਪੰਜਾਬ ਦੀ ਵੀ ਸਮੁੱਚੀ ਕਿਸਾਨੀ ਇਹ ਤੋਂ ਬਾਹਰ ਹੈ। ਤਾਂ ਹੁਣ ਜਿਹੜੀ ਇਹਨਾਂ ਨੂੰ ਰਿਸਪੌਂਸ ਮਿਲ ਰਿਹਾ, ਤੁਹਾਨੂੰ ਕੀ ਲੱਗਦਾ ਵੀ ਇਹ dallewal ਨੂੰ ਰਿਸਪੌਂਸ ਮਿਲ ਰਿਹਾ, ਗਰੁੱਪ ਨੂੰ ਮਿਲ ਰਿਹਾ, ਜਾਂ ਜਿਹੜਾ ਪਹਿਲਾਂ ਗੱਲ ਕਹੀ ਜਾ ਰਹੀ ਸੀ ਉਹ ਗੱਲ ਗਲਤ ਸੀ?
ਦੇਖੋ, ਇਹ ਰਿਸਪੌਂਸ ਜਿਹੜਾ ਮੈਨੂੰ ਲੱਗ ਰਿਹਾ ਨਾ, ਇਹ ਉਸ ਰੂਪ ਦੇ ਵਿੱਚ ਕਿਸੇ ਜਥੇਬੰਦੀ ਨੂੰ ਰਿਸਪੌਂਸ ਹੈ, ਇਹਦਾ ਅਸਲ 'ਚ ਇੱਕ ਇਮੋਸ਼ਨਲ ਅਟੈਚਮੈਂਟ ਹੋ ਗਈ ਲੋਕਾਂ ਦੀ, ਕਿਉਂਕਿ ਚੱਲ ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਫਰਵਰੀ ਤੋਂ ਰਿਹਾ, ਉਦੋਂ ਬਹੁਤ ਵੱਡਾ ਇਕੱਠ ਨਹੀਂ ਸੀ, ਕਦੇ ਲੋਕਾਂ ਦਾ ਐਡਾ ਵੱਡਾ ਇਕੱਠ ਨਹੀਂ ਹੋਇਆ। ਇਸ ਮੋਰਚੇ ਦੇ ਵੱਲੋਂ ਦਿੱਲੀ ਕੂਚ ਦੀ ਵੀ ਕੋਸ਼ਿਸ਼ ਕੀਤੀ ਗਈ, ਮਰਜੀਵੜੇ ਵੀ ਭੇਜੇ ਗਏ, ਕਈ ਵਾਰ ਪੁਲਿਸ ਲਾਠੀ ਚਾਰਜ ਵੀ ਹੋਇਆ, ਕਈ ਵਾਰ ਪਾਣੀ ਦੀਆਂ ਬੁਛਾੜਾਂ ਦਾ ਸਾਹਮਣਾ ਵੀ ਕਰਨਾ ਪਿਆ, ਬਹੁਤ ਕੁਝ ਹੋਇਆ, ਪਰ ਕਦੇ ਵੀ ਇਸ ਰੂਪ ਦੇ ਵਿੱਚ ਲੋਕ ਨਹੀਂ ਸੀ ਜੁੜੇ। ਇਹ ਤਾਂ ਹੁਣ ਸ਼ੁਰੂ ਦੇ ਵਿੱਚ ਮਰਨ ਵਰਤ ਨਾਲ ਵੀ ਨਹੀਂ ਸੀ ਜੁੜੇ, ਜਦੋਂ 10 ਦਿਨ ਸ਼ੁਰੂ ਦੇ ਵਿੱਚ ਮਰਨ ਵਰਤ ਚੱਲਿਆ ਉਸ ਰੂਪ ਦੀ ਅਟੈਚਮੈਂਟ ਨਹੀਂ ਸੀ। ਹੁਣ ਕਿਉਂਕਿ ਮਰਨ ਵਰਤ ਲਗਾਤਾਰ ਵੱਧ ਰਿਹਾ, ਇੱਕ ਵਿਅਕਤੀ ਤਿਲ ਤਿਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਡਾਕਟਰਾਂ ਦੀਆਂ ਜਿਹੜੀਆਂ ਰਿਪੋਰਟਸ ਆ ਰਹੀਆਂ ਉਹ ਕਹਿ ਰਹੀਆਂ ਕਿ ਕਿਸੇ ਸਮੇਂ ਹਾਰਟ ਅਟੈਕ ਹੋ ਸਕਦਾ, ਕਿਸੇ ਸਮੇਂ ਲਿਵਰ ਫੇਲ ਹੋ ਸਕਦਾ, ਕਿਸੇ ਸਮੇਂ ਵੀ ਕਿਡਨੀਆਂ ਨੇ ਜਿਹੜੀਆਂ ਕੰਮ ਕਰਨਾ ਬੰਦ ਕਰ ਸਕਦੀਆਂ ਨੇ। ਔਰ ਇਸ ਹਾਲਤ ਦੇ ਵਿੱਚ ਜਦੋਂ ਇੱਕ ਵਿਅਕਤੀ ਦੇ ਬਾਰੇ 'ਚ ਡਾਕਟਰ ਇਹ ਕਹਿ ਰਿਹਾ ਕਿ ਜੇ ਡਰਿਪ ਨਾ ਲਾਈ ਤਾਂ ਉਹ ਕਿਸੇ ਵੀ ਸਮੇਂ ਜਿਹੜਾ ਉਹ ਜਿਹੜਾ ਕਿਸੇ ਵੀ ਸਮੇਂ ਖਤਰੇ 'ਚ ਜਾ ਸਕਦਾ। ਇਹ ਜਿਹੜੀ ਮਤਲਬ ਲੋਕਾਂ ਦੇ ਦਿਲ ਦੇ ਵਿੱਚ ਗੱਲ ਘਰ ਕਰ ਗਈ ਵੀ ਇੱਕ ਵਿਅਕਤੀ ਆ ਜਿਹੜਾ ਉਹ ਕਿਸਾਨ ਮੰਗਾਂ ਦੀ ਖਾਤਰ, ਕਿਸਾਨਾਂ ਦੀ ਖਾਤਰ ਉਹ ਤਿਲ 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 ਕੇ ਮਰ ਰਿਹਾ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਉਹ ਫੀਲਿੰਗ ਦੇ ਵਿੱਚੋਂ, ਅਟੈਚਮੈਂਟ ਦੇ ਵਿੱਚੋਂ, ਇਮੋਸ਼ਨਲ ਜਿਹੜਾ ਐਸਪੈਕਟ ਆ, ਉਹਦੇ ਕਰਕੇ ਲੋਕ ਇੱਥੇ ਆ ਜਿਹੜੇ ਉਹ ਪਹੁੰਚੇ ਨੇ। ਲੋਕ ਮਤਲਬ ਇਸ ਰੂਪ ਦੇ ਵਿੱਚ ਨਹੀਂ ਆਏ ਕਿ ਕਿਸੇ ਜਥੇਬੰਦੀ ਕਰਕੇ ਜਾਂ ਕਿਸੇ ਨਾਅਰੇ ਕਰਕੇ ਜਾਂ ਕਿਸੇ ਉਸ ਰੂਪ ਦੇ ਵਿੱਚ, ਉਹਦੇ 'ਚ ਇੱਕ ਅਟੈਚਮੈਂਟ ਜੁੜੀ ਆ ਲੋਕਾਂ ਦੀ।
ਤਾਂ ਜਿਹੜੀ ਅਟੈਚਮੈਂਟ ਹੈ ਉਸ ਬੰਦੇ ਦੀ ਜ਼ਿੰਦਗੀ ਬਚਾਉਣ ਨਾਲ ਹੈ ਜਾਂ ਉਹ ਮੰਗ ਦੇ ਨਾਲ ਹੈ ਜਾਂ ਇਹ ਸੰਘਰਸ਼ ਦੇ ਨਾਲ ਹੈ?
ਦੇਖੋ, ਇਹ ਨਾ ਪੰਜਾਬ ਦਾ ਅਸਲ ਦੇ ਵਿੱਚ ਖਾਸਾ ਰਿਹਾ ਕਿ ਪੰਜਾਬ ਦੇ ਵਿੱਚ ਇਤਿਹਾਸ ਦੇ ਵਿੱਚ ਦੋਨੇ ਚੀਜ਼ਾਂ ਪਈਆਂ।
ਹੂੰ
ਜਿਵੇਂ ਮਤਲਬ ਇੱਕ ਹਿੱਸਾ ਗਾ ਜਿਹੜਾ ਇੱਥੇ ਨਹੀਂ ਹੈਗਾ ਇਸ ਮੋਰਚੇ ਦੇ ਵਿੱਚ, ਉਹ ਹਿੱਸਾ ਕਹਿ ਰਿਹਾ ਵੀ ਦੇਖੋ ਜੀ ਇਹ ਤਾਂ ਸਾਡੇ ਹਿਸਟਰੀ ਦੇ ਵਿੱਚ ਹੈ ਹੀ ਨਹੀਂਗਾ ਮਰਨ ਵਰਤ ਵਾਲੀ ਗੱਲ, ਸਾਡੇ ਤਾਂ ਲੜਨ ਮਰਨ ਵਾਲੀ ਗੱਲ ਆ, ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਹੈ ਨਹੀਂ ਗੀ।
ਹੂੰ ਹੂੰ ਹੂੰ
ਉਹ ਇਹ ਕਹਿ ਰਹੇ ਨੇ। ਹਾਲਾਂਕਿ ਸਿੱਖ ਇਤਿਹਾਸ 'ਚ ਦੋਨੇ ਚੀਜ਼ਾਂ ਪਈਆਂ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਦਿੱਲੀ ਦੇ ਵਿੱਚ ਜਾ ਕੇ ਸ਼ਹਾਦਤ ਦੇਣਾ, ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ ਦਾ ਮਰਨ ਵਰਤ, ਦਰਸ਼ਨ ਸਿੰਘ ਫੇਰੂਮਾਨ ਦਾ ਮਰਨ ਵਰਤ, ਈਵਨ ਸ਼ਹੀਦ ਭਗਤ ਸਿੰਘ ਹੋਰਾਂ ਦੇ ਸਾਥੀ ਜਤਿਨ ਦਾਸ ਦਾ ਜੇਲ੍ਹ ਦੇ ਵਿੱਚ ਮਰਨ ਵਰਤ।
ਹੂੰ ਬਿਲਕੁਲ। ਬਿਲਕੁਲ। ਵਰਤ। ਹੂੰ ਜੀ।
ਸਾਡੇ ਇਤਿਹਾਸ 'ਚ ਦੋਨੇ ਚੀਜ਼ਾਂ ਪਈਆਂ, ਦੋਨੇ ਐਸਪੈਕਟ ਪਏ ਆ। ਉਹਦੇ ਵਿੱਚੋਂ ਹੁੰਦਾ ਕੀ ਆ? ਹੁੰਦਾ ਇਹ ਆ ਕਿ ਸਾਡੇ ਹਿਸਟਰੀ ਦੇ ਵਿੱਚ ਇਹ ਆ ਕਿ ਜਿੱਥੇ ਲੋਕਾਂ ਨੂੰ ਇਹ ਅਟੈਚਮੈਂਟ ਹੋ ਗਈ ਵੀ ਆਹ ਬੰਦਾ ਲੜਦਾ ਸਟੇਟ ਦੇ ਖਿਲਾਫ, ਪਿੱਛੇ ਨਹੀਂ ਹਟਦਾ।
ਹੂੰ
ਜਦੋਂ ਲੋਕਾਂ ਦੇ ਮਨ 'ਚ ਇਹ ਗੱਲ ਗਈ ਨਾ ਵੀ ਪਿੱਛੇ ਨਹੀਂ ਹਟਦਾ, ਇਹ ਲੜਦਾ, ਤਾਂ ਲੋਕ ਉਹਦੇ ਨਾਲ ਤੁਰੇ ਨੇ।
ਹੂੰ
ਹਾਂ, ਜਦੋਂ ਲੋਕਾਂ ਨੂੰ ਲੱਗਿਆ ਵੀ ਇਹ ਬੰਦਾ, ਜਿਵੇਂ ਪਿਛਲੇ ਸਮੇਂ ਤੋਂ ਕਿਸਾਨ ਆਗੂਆਂ ਦੇ ਪ੍ਰਤੀ ਇੱਕ ਗੱਲ ਇਹ ਚੱਲ ਪਈ ਸੀਗੀ ਵੀ ਨਹੀਂ ਜੀ ਇਹ ਲੜਦੇ ਨਹੀਂ ਜੀ, ਇਹ ਤਾਂ ਪਿੱਛੇ ਮੁੜਦੇ ਆ ਜੀ। ਲਾਸਟ ਅੰਦੋਲਨ ਵੇਲੇ ਵੀ ਆਪਾਂ ਗੁਰਸ਼ਮਸ਼ੀਰ ਜੀ ਦੇਖਿਆ ਇਕੱਠਿਆਂ ਨੇ, ਉਦੋਂ ਹੀ ਬਹੁਤ ਸਾਰੀ ਗੱਲ ਸੀ।
ਜੀ।
ਲੇਕਿਨ ਹੁਣ ਕਿਵੇਂ 40 ਦਿਨ ਹੋ ਗਏ, ਹੁਣ ਲੋਕਾਂ ਨੂੰ ਇਹ ਲੱਗ ਗਿਆ ਵੀ ਯਾਰ ਹੁਣ ਇਦੋਂ ਬਾਅਦ ਕਦੋਂ ਜਾਵਾਂਗੇ, ਜੇ ਹੁਣ ਨਾ ਗਏ ਕਦੋਂ ਜਾਵਾਂਗੇ।
ਹੂੰ
ਹੁਣ ਲੋਕਾਂ ਨੂੰ ਇਹ ਵਿਸ਼ਵਾਸ ਹੋ ਗਿਆ ਵੀ ਇਹ ਵਿਅਕਤੀ ਹੈਗਾ ਜਿਹੜਾ ਉਹ ਜਾਨ ਤਲੀ ਤੇ ਧਰੀ ਫਿਰਦਾ, ਡਾਕਟਰ ਦੀਆਂ ਰਿਪੋਰਟਸ ਕਹਿ ਰਹੀਆਂ ਨੇ। ਉਹਦੇ ਕਰਕੇ ਲੋਕਾਂ ਦਾ ਮਤਲਬ ਜਿਹੜਾ ਇਹਦੇ ਨਾਲ ਅਟੈਚਮੈਂਟ ਅੰਦੋਲਨ ਦੇ ਨਾਲ ਬਣੀ ਆ।
ਹੂੰ ਨਹੀਂ, ਪਰ ਤੁਹਾਨੂੰ ਲੱਗਦਾ ਵੀ ਇਹ ਅੰਦੋਲਨ ਪਹਿਲਾਂ ਵੀ ਚੱਲਦੇ ਰਹੇ ਨੇ, ਅੰਦੋਲਨਾਂ ਦੀ ਜਾਂ ਜਥੇਬੰਦੀਆਂ ਜਾਂ ਆਗੂਆਂ ਦੀ ਇਹ ਇੱਕ ਇਮੋਸ਼ਨਲ ਟੈਕਟਿਕਸ ਵੀ ਹੁੰਦੀ ਹੈ ਬਹੁਤ ਵਾਰ। ਫਿਰ ਆਪਾਂ ਦੇਖਿਆ ਕਿ ਇਹੀ ਵੀ ਸਿਰੇ ਤੋਂ ਫਿਰ ਜੂਸ ਵੀ ਪੀ ਕੇ ਇਹੀ ਆਗੂ ਮੁੜਦੇ ਨੇ, ਤਾਂ ਇਸ ਵਾਰ ਤੁਹਾਨੂੰ ਜੂਸ ਦੀ ਕੋਈ ਸੰਭਾਵਨਾ ਲੱਗਦੀ ਹੈ?
ਦੇਖੋ, ਫਿਲਹਾਲ ਤਾਂ ਨਹੀਂ ਨਜ਼ਰ ਆ ਰਹੀ, ਕਿਉਂਕਿ ਦੋਨੇ ਚੀਜ਼ਾਂ ਚੱਲੀਆਂ ਨੇ ਇਸ ਅੰਦੋਲਨ ਦੇ ਵਿੱਚ।
ਹੂੰ ਹੂੰ
ਤੁਸੀਂ ਦੇਖੋ ਵੀ ਸਾਬਕਾ ਪੁਲਿਸ ਅਫਸਰ ਵੀ ਇੱਥੇ ਆਉਂਦੇ ਰਹੇ ਨੇ, ਹੈਨਾ।
ਬਿਲਕੁਲ ਠੀਕ।
ਮਤਲਬ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਬਿਆਨ ਦੇ ਰਿਹਾ ਵੀ ਅਸੀਂ ਤਾਂ ਜੀ ਅੰਦੋਲਨ ਦੇ ਨਾਲ ਆ, ਦੂਜੇ ਪਾਸੇ ਉਹਨਾਂ ਦੇ ਪੁਲਿਸ ਅਫਸਰ ਇੱਥੇ ਡੀਜੀਪੀ ਪੰਜਾਬ ਦਾ ਗੇੜਾ ਮਾਰ ਕੇ ਗਿਆ ਕਈ ਵਾਰ।
ਹੂੰ ਹੂੰ ਹੂੰ
ਮਤਲਬ ਸਾਬਕਾ ਪੁਲਿਸ ਅਫਸਰ ਆਉਂਦੇ ਨੇ, ਉਹ ਕੋਈ ਹਾਲ ਚਾਲ ਜਾਣਨ ਥੋੜ੍ਹੀ ਆਉਂਦੇ ਨੇ, ਦੋਨੇ ਚੀਜ਼ਾਂ ਕਰਨ ਆਉਂਦੇ ਨੇ।
ਹੂੰ ਹੂੰ
ਦਬਾਅ ਵੀ ਹੈ, ਕਿਉਂਕਿ ਇਹ ਪਿਛਲੇ ਸਮੇਂ ਤੋਂ ਸਟੇਟ ਨੇ ਇੱਕ ਫਿਨੋਮੀਨਾ ਅਪਣਾਇਆ ਹੋਇਆ ਹੈਗਾ ਵੀ ਪੁਲਿਸ ਅਫਸਰਾਂ ਨੂੰ ਭੇਜਦੇ ਨੇ ਟਾਕ ਲਈ।
ਹੂੰ ਹੂੰ ਹੂੰ
ਹਾਲਾਂਕਿ ਇਹ ਕਿਸਾਨ ਜਥੇਬੰਦੀਆਂ ਦਾ ਵੀ ਗਲਤ ਗੱਲ ਹੈ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਪੁਲਿਸ ਨਾਲ ਗੱਲ ਨਹੀਂ ਕਰਦੇ।
ਹੂੰ
ਇੱਕ ਪਾਸੇ ਤਾਂ ਵਿਰੋਧ ਕਰ ਰਹੇ ਨੇ ਸਟੇਜ ਤੋਂ ਕਿ ਪੁਲਿਸ ਰਾਜ ਬਣਾਇਆ ਜਾ ਰਿਹਾ, ਦੂਜੇ ਪਾਸੇ ਉਹ ਪੁਲਿਸ ਅਫਸਰਾਂ ਨਾਲ ਗੱਲ ਕਰਦੇ ਨੇ।
ਹੂੰ ਹੂੰ ਹੂੰ
ਗੁਰਸ਼ਮਸ਼ੀਰ ਜੀ, ਕੋਈ ਸਮਾਂ ਹੁੰਦਾ ਸੀਗਾ ਜਦੋਂ ਪੁਲਿਸ ਨਾਲ ਟਾਕ ਨਹੀਂ ਸੀ ਕਰਦੇ ਹੁੰਦੇ ਲੀਡਰ, ਉਹ ਪ੍ਰਸ਼ਾਸਨ ਅੱਡ ਹੁੰਦਾ ਸੀਗਾ, ਮਤਲਬ ਪੁਲਿਸ ਆ ਕੇ ਘੇਰਦੀ ਹੁੰਦੀ, ਜਦੋਂ ਮੰਗ ਪੱਤਰ ਫੜਨ ਹੁੰਦਾ ਤਹਿਸੀਲਦਾਰ ਆਉਂਦਾ ਹੁੰਦਾ ਸੀਗਾ, ਜਦੋਂ ਬਹਿ ਕੇ ਗੱਲ ਕਰਨੀ ਹੁੰਦੀ ਸੀ ਤਹਿਸੀਲਦਾਰ ਜਾਂ ਜਿਸ ਰੂਪ ਦਾ ਇਕੱਠ ਹੁੰਦਾ ਸੀ, SDM, DC, ਮਤਲਬ ਉਸ ਰੂਪ 'ਚ ਹੁੰਦਾ ਸੀ।
ਬਿਲਕੁਲ ਠੀਕ। ਹਾਂ।
ਹੁਣ ਸਾਰਾ ਹੀ ਪੁਲਿਸ ਅਫਸਰ ਕਰਦੇ ਨੇ। ਸੋ ਉਹ ਜੂਸ ਪਿਆਉਣ ਦੀਆਂ ਗੱਲਾਂ, ਉਹ ਮਤਲਬ ਜਿਹੜਾ ਇਹ ਹੁਣ ਕਿਉਂਕਿ ਚੀਜ਼ਾਂ ਬਦਲ ਜਾਂਦੀਆਂ ਨਾ, ਵੀ ਡਰਿਪ ਲਵਾ ਲਓ ਜੀ, ਡਰਿਪ ਸਿਰਫ ਇਲਾਜ ਸ਼ੁਰੂ ਕਰ ਲਓ, ਇਹ ਜੂਸ ਪਿਆਉਣਾ ਹੀ ਹੁੰਦਾ।
ਹੂੰ ਹੂੰ ਹੂੰ। ਸੋ ਡ੍ਰਿਪ ਹੁਣ ਤੁਹਾਨੂੰ ਲੱਗਦਾ ਲੱਗ ਸਕਦੀ ਹੈ?
ਕਿਉਂਕਿ ਦੇਖੋ ਮੈਨੂੰ ਤਾਂ ਨਹੀਂ ਲੱਗਦਾ ਲੱਗ ਸਕਦੀ ਹੈ।
ਹੂੰ
ਜੇ ਡਰਿਪ ਲੱਗ ਗਈ, ਸੰਘਰਸ਼ 'ਚ ਕੀ ਰਹਿ ਗਿਆ, ਮਰਨ ਵਰਤ 'ਚ ਕੀ ਰਹਿ ਗਿਆ?
ਹੂੰ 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 ਹੂੰ
ਇਹ ਤਾਂ ਮਤਲਬ ਚੀਜ਼ ਇਸ ਪੀਕ ਦੇ ਉੱਤੇ ਜਾ ਪਹੁੰਚੀ ਹੈ ਕਿ ਹੁਣ
ਹੂੰ। ਸ਼ਹਾਦਤ ਤੋਂ ਬਿਨਾਂ ਕੋਈ ਰਸਤਾ ਨਹੀਂ ਜਾਂ ਮੰਗਾਂ ਮੰਨੀਆਂ ਜਾਣ।
ਤੇ ਉਹ ਦੋ ਹੀ ਰਾਹ ਨੇ, ਦੋ ਹੀ ਰਾਹ ਨੇ।
ਹੂੰ
ਦਰਸ਼ਨ ਸਿੰਘ ਫੇਰੂਮਾਨ ਦੀ ਵੀ ਜਦੋਂ ਸ਼ਹਾਦਤ ਹੋਈ ਸੀ, ਉਹ ਕਹਿੰਦਾ ਮੈਂ ਅਰਦਾਸ ਕਰਕੇ ਬੈਠਾ।
ਹੂੰ
ਦੋ ਹੀ ਰਾਹ ਨੇ, ਜਾਂ ਤਾਂ ਸਰਕਾਰ ਮੰਗਾਂ ਮੰਨੇ, MSP ਦੇਵੇ, ਅਦਰਵਾਈਜ਼ ਸ਼ਹਾਦਤ ਹੀ ਰਾਹ ਗਾ।
ਹੂੰ
ਜਿਹੜਾ ਡਰਿਪ ਲਾਉਣਾ ਮਤਲਬ ਇਹ ਰਾਹ ਗਾ ਜਿਹੜਾ, ਇਹ ਰਾਹ ਤਾਂ ਅੰਦੋਲਨ ਲਮਕਾਉਣਾ ਗਾ।
ਹੂੰ।
ਇਰੋਮ ਸ਼ਰਮੀਲਾ ਮਣੀਪੁਰ ਦੀ ਆਇਰਨ ਲੇਡੀ ਕਹੀ ਜਾਂਦੀ ਆ, ਬਹੁਤ ਬਹਾਦਰ ਕੁੜੀ, ਮਰਨ ਵਰਤ ਤੇ ਬਹਿ ਗਈ, ਉਹਦੇ ਚੱਕ ਕੇ ਡਰਿਪ ਲਾਤੀ, 12 ਸਾਲ ਡਰਿਪ ਚੱਲੀ ਗਈ, 12 ਸਾਲ ਮਰਨ ਵਰਤ ਤੇ ਬੈਠੀ ਰਹੀ, ਹੈ ਨਾ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ ਠੀਕ ਹੈ।
ਬਾਪੂ ਸੂਰ ਸਿੰਘ ਖਾਲਸਾ ਨੂੰ ਮਤਲਬ DMC ਲੈ ਗਏ ਸੀਗੇ, ਕਿੰਨੇ ਸਾਲ ਉਹ ਚੱਲਦਾ ਰਿਹਾ ਉਹ, ਔਰ ਉਦੋਂ ਬਾਅਦ ਉਹ ਸੰਘਰਸ਼ ਦੀ ਕੀ ਰਹਿ ਜਾਂਦੀ ਹੈ, ਹਨਾ।
ਚੱਲਦਾ ਰਿਹਾ। ਹੂੰ
ਇਹ ਵੀ ਅਸੀਂ ਹਿਸਟਰੀ 'ਚ ਦੇਖ ਲਿਆ ਨਾ, ਹਿਸਟਰੀ ਸਾਰਾ ਕੁਝ ਸਿਖਾਉਂਦੀ ਆ।
ਹੂੰ ਹੂੰ
ਇਹ ਤਜਰਬਾ ਗਾ ਜਿਹੜਾ ਡਰਿਪ ਵਾਲਾ, ਉਹ ਡਰਿਪ ਵਾਲਾ ਤਜਰਬਾ ਵੀ ਸਾਨੂੰ ਦੱਸਦਾ ਗਾ ਵੀ ਇਹ ਰਾਹ ਵੀ ਕੋਈ ਰਾਹ ਨਹੀਂ ਹੈ।
ਹੂੰ। ਤਾਂ ਤੁਹਾਨੂੰ ਕੀ ਲੱਗਦਾ ਫਿਰ, ਮਤਲਬ ਇੱਕ ਵੱਡਾ ਹਿੱਸਾ ਕਿਸਾਨੀ ਸੰਘਰਸ਼ਾਂ ਦਾ ਇਹਦੇ ਤੋਂ ਬਾਹਰ ਹੈ, ਉਹਨਾਂ ਦੇ ਜਿਹੜੀ ਕ੍ਰਿਟਿਸਿਜ਼ਮ ਆ ਅੱਜ ਵੀ ਟੋਹਾਣੇ ਕੱਟ ਸੀ, ਤੇ ਇਹ ਇਹਨਾਂ ਨੂੰ ਇੱਕ ਮਾਰਕੇਬਾਜ਼ੀ ਕਿਹਾ ਜਾ ਰਿਹਾ ਜਾਂ ਤਰ੍ਹਾਂ ਤਰ੍ਹਾਂ ਦੇ ਇਹਦੀ ਐਕਸਪਲੇਨੇਸ਼ਨ ਦਿੱਤੀ ਜਾ ਰਹੀ ਹੈ ਜਿਹੜੀ dallewal ਸਾਹਿਬ ਕਰ ਰਹੇ ਆ, ਉਹਨਾਂ ਤੇ ਪਹਿਲਾਂ ਵੀ ਕਹਿੰਦੇ ਵੀ ਵਿਸ਼ਵਾਸਯੋਗ ਨਹੀਂ ਹੈਗੇ। ਤੇ ਜਿਹੜੀ ਉਹ ਸਾਰੀ ਕ੍ਰਿਟਿਸਿਜ਼ਮ ਹੈ dallewal ਸਾਹਿਬ ਦੀ, ਕਿਸਾਨੀ ਧਿਰਾਂ ਦੇ ਵਿੱਚ ਵੀ ਇੱਕ ਚਿੰਤਕਾਂ ਦਾ ਵੀ ਇੱਕ ਵੱਡਾ ਹਿੱਸਾ ਜਿਹੜਾ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦਾ, ਤੁਸੀਂ ਉਸ ਕ੍ਰਿਟਿਸਿਜ਼ਮ ਨੂੰ ਕਿੱਥੇ ਪਲੇਸ ਕਰਦੇ ਹੋ?
ਦੇਖੋ ਮੈਨੂੰ ਤਾਂ ਐਂ ਲੱਗਦਾ ਵਾਕਈ ਜਿਵੇਂ ਤੁਸੀਂ ਕਿਹਾ, ਚਿੰਤਕਾਂ ਦਾ, ਪੱਤਰਕਾਰਾਂ ਦਾ, ਬੁੱਧੀਜੀਵੀਆਂ ਦਾ, ਲੇਖਕਾਂ ਦਾ ਇੱਕ ਹਿੱਸਾ ਗਾ ਉਹ ਨਾ ਅਸਲ ਦੇ ਵਿੱਚ ਬਹੁਤੇ ਉਹਨਾਂ 'ਚੋਂ ਬਹੁਤੇ ਲੈਫਟ ਦਾ ਨੈਰੇਟਿਵ ਫੋਲੋ ਕਰਦੇ ਨੇ।
ਹੂੰ ਹੂੰ ਹੂੰ
ਉਹਨਾਂ ਨੇ ਇੱਕ ਐਂ ਬਣਾ ਲਿਆ ਵੀ ਆਹ ਤਾਂ ਸਟੇਟ ਹੁੰਦੀ ਆ, ਆਹ ਲੋਕਾਂ ਨੂੰ ਹੀ ਲੜਨਾ ਆਉਂਦਾ, ਜੇ ਤਾਂ ਉੱਥੇ ਆਹ ਲੋਕ ਜਾਂਦੇ ਨੇ ਫਿਰ ਤਾਂ ਉਹ ਸੰਘਰਸ਼ ਸਫਲ ਆ, ਕਿਉਂਕਿ ਲੜਨਾ ਹੀ ਇਹਨਾਂ ਨੂੰ ਆਉਂਦਾ।
ਹੂੰ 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 ਹੂੰ
ਉਹਨਾਂ ਨੇ ਮਤਲਬ ਇੱਕ ਨਾ ਉਹਦੇ ਦਿਮਾਗ 'ਚ ਧਾਰਨ ਕਰ ਲਈਆਂ ਚੀਜ਼ਾਂ, ਅਡਾਪਟ ਕਰ ਲਈਆਂ ਚੀਜ਼ਾਂ।
ਹੂੰ ਹੂੰ ਹੂੰ
ਜੇ ਉਹ ਨਹੀਂ ਆਉਂਦੇ ਉੱਥੇ ਫਿਰ ਉਹ ਸੰਘਰਸ਼ ਲੜਿਆ ਨਹੀਂ ਜਾ ਰਿਹਾ। ਫਿਰ ਉਹਨਾਂ ਨੇ ਆਪ ਦੇ ਹੀ ਮਤਲਬ ਸ਼ਬਦ ਵਰਤ ਲਏ ਵੀ ਨਾ ਜੀ ਨਾ, ਇਹ ਤਾਂ ਸੰਘਰਸ਼ ਹੈਗਾ ਜਿਹੜਾ ਇਹ ਧਨੀ ਕਿਸਾਨੀ ਦਾ ਹੋ ਗਿਆ ਜੀ, ਆਹ ਸੰਘਰਸ਼ ਫਲਾਨੀ ਕਿਸਾਨੀ ਦਾ ਹੋ ਗਿਆ ਜੀ।
ਹੂੰ
ਇਹ ਆਪ ਦੀਆਂ ਚੀਜ਼ਾਂ ਅਡਾਪਟ ਕਰ ਲਈਆਂ। ਦੇਖੋ ਇਹ ਭਾਵਨਾ ਚੰਗੀ ਹੈ ਕਿ ਸੰਘਰਸ਼ ਇਕਜੁੱਟ ਹੋਵੇ, ਇਹ ਭਾਵਨਾ ਚੰਗੀ ਹੈਗੀ ਕਿ ਸੰਘਰਸ਼ ਇਕਜੁੱਟਤਾ ਦੇ ਨਾਲ ਲੜੇ ਜਾਣ, ਹੋਣਾ ਵੀ ਚਾਹੀਦਾ। ਪਰ ਜੇ ਹੁਣ ਕੋਈ ਇਹ ਕਹਿ ਰਿਹਾ ਵੀ ਅਜੇ ਤਿਆਰੀ ਦੀ ਲੋੜ ਆ, ਹਨਾ, ਅਜੇ ਉਹ ਦਿਨ ਨਹੀਂ ਆਏ, ਹਨਾ, ਅਜੇ ਮਤਲਬ ਅਸੀਂ ਓਨੀ ਸਟਰੋਂਗ ਨਹੀਂ ਹੋਏ, ਅਜੇ ਸਾਡਾ ਮੂਵਮੈਂਟ ਓਨੀ ਨਹੀਂ ਵਧੀ, ਤਾਂ ਜਿਹੜਾ ਭਾਈ ਲੜ ਰਿਹਾ ਹੈਗਾ ਫਿਰ ਉਹਦੀਆਂ ਘੱਟੋ ਘੱਟ ਲੱਤਾਂ ਨਾ ਖਿੱਚੀਆਂ ਜਾਣ।
ਹੂੰ ਹੂੰ ਹੂੰ
ਫਿਰ ਉਹਨੂੰ ਲੜਨ ਦੇਣਾ ਚਾਹੀਦਾ, ਉਹਨੂੰ ਆਪਦਾ ਤਜਰਬਾ ਕਰਕੇ ਦੇਖ ਲੈਣਾ ਚਾਹੀਦਾ। ਸੋ ਇਸ ਪਾਸੇ ਜਾਣਾ ਚਾਹੀਦਾ। ਔਰ ਜਿਹੜੇ ਬੁੱਧੀਜੀਵੀ ਵੀ ਮਤਲਬ ਪੂਰਾ ਜ਼ੋਰ ਲਾ ਰਹੇ ਨੇ, ਉਹਨਾਂ ਦਾ ਜ਼ੋਰ ਤਾਂ ਇਹ ਲੱਗਿਆ ਹੁੰਦਾ ਜੇ ਤਾਂ ਫਲਾਨੇ ਫਲਾਨੀਆਂ ਜਥੇਬੰਦੀਆਂ ਹੈਗੀਆਂ ਨੇ ਉਹ ਸੰਘਰਸ਼ ਦੇ ਵਿੱਚ, ਫਿਰ ਤਾਂ ਉਹ ਸਫਲ ਆ, ਨਹੀਂ ਤਾਂ ਜੀ ਫਿਰ ਉਹਦੇ ਵਿੱਚ ਫਲਾਨਾ ਤਾਂ ਹੈ ਨਹੀਂਗਾ ਕੋਈ।
ਨਹੀਂ, ਪਰ ਸਰਕਾਰ ਨਾਲ ਮਿਲ ਮਿਲਾ ਕੇ ਕੁਝ ਹੋ ਰਿਹਾ ਇੱਥੇ, ਮਤਲਬ ਕਿ ਤੁਹਾਨੂੰ, ਤੁਸੀਂ ਵੀ ਵਿਚਰੇ ਹੋ ਤੇ ਤੁਹਾਨੂੰ ਕੀ ਲੱਗਦਾ ਵੀ ਹੁਣ ਇਸ ਸਟੇਜ ਤੇ ਕੋਈ ਸਰਕਾਰ ਨਾਲ, ਪੰਜਾਬ ਸਰਕਾਰ ਨਾਲ ਹੀ ਕੋਈ ਇਹਨਾਂ ਦੀ ਅੰਡਰਸਟੈਂਡਿੰਗ ਹੋਵੇ ਜਿਹਦੇ ਨਾਲ ਇਹ ਕੰਮ ਚੱਲ ਰਿਹਾ ਸਾਰਾ?
ਲੱਗਦਾ ਨਹੀਂ ਹੈਗਾ, ਲੱਗਦਾ ਨਹੀਂ ਹੈਗਾ। ਮਤਲਬ ਸੈਂਟਰ ਸਰਕਾਰ ਇਗਨੋਰ ਕਰ ਰਹੀ ਆ ਬੁਰੀ ਤਰ੍ਹਾਂ ਦੇ ਨਾਲ, ਇਹ ਸਾਰੀ ਐਜੀਟੇਸ਼ਨ ਨੂੰ ਇਗਨੋਰ ਕਰ ਰਹੇ ਆ, ਕੋਈ ਗੱਲਬਾਤ ਤੱਕ ਨਹੀਂ ਆ ਰਹੇ। ਔਰ ਸਟੇਟ ਗਵਰਨਮੈਂਟ ਵੀ ਮਤਲਬ ਮੁੱਖ ਮੰਤਰੀ ਹੋਰ ਕੁਝ ਕਹਿ ਰਿਹਾ, ਉਹਨਾਂ ਦੇ ਅਫਸਰ ਇੱਥੇ ਆ ਕੇ ਕੁਝ ਹੋਰ ਕਹਿ ਰਹੇ ਨੇ। ਮਤਲਬ ਉਹਨਾਂ ਦੀ ਤਾਂ ਮੈਨੂੰ ਕੋਈ ਆਪਸੀ ਅੰਡਰਸਟੈਂਡਿੰਗ ਜਿਹੀ ਵੀ ਨਹੀਂ ਲੱਗਦੀ।
ਤਾਂ ਫਿਰ ਇਹਦੇ 'ਚ ਹੁਣ ਅਖੀਰ ਤੇ ਮੈਂ ਪੁੱਛੂੰਗਾ ਕਿ ਮੰਨ ਲਓ ਹੁਣ ਇਹ ਕੀ ਮੁਹਾਂਦਰਾ ਬਣ ਰਿਹਾ ਕਿਸਾਨੀ ਸੰਘਰਸ਼ ਦਾ, ਕਿਉਂਕਿ ਇੱਕ ਨੈਰੇਟਿਵ ਇਹ ਵੀ ਆ ਰਿਹਾ ਨਾ ਕਿ ਇੱਕ ਪ੍ਰਚਾਰ ਹੈ ਕਿ ਇਹ ਕਿਸਾਨਾਂ ਨੂੰ ਤਾਂ ਕੰਮ ਹੀ ਇਹ ਹੈ। ਹੁਣ ਇਹ ਵੀ ਪ੍ਰਚਾਰ ਵੱਡਾ ਹੋਇਆ ਤੇ ਪੂਰੇ ਦੇਸ਼ 'ਚ ਵੀ ਅੰਦੋਲਨ ਫੈਲ ਨਹੀਂ ਸਕਿਆ, ਇਹ ਅੰਦੋਲਨ ਇੱਕ ਖਾਸ ਖਿੱਤੇ ਦੇ ਵਿੱਚ ਹੀ ਰਹਿ ਗਿਆ, ਇਵਨ ਪੰਜਾਬ ਤੱਕ ਹੀ ਮਹਿਦੂਦ ਹੋ ਗਿਆ। ਹੁਣ ਤਾਂ ਹਰਿਆਣੇ ਦੇ ਇਲੈਕਸ਼ਨ ਤੋਂ ਬਾਅਦ ਆਪਾਂ ਦੇਖਿਆ ਹਰਿਆਣੇ ਦੀ ਜਿਹੜੀ ਮਾੜੀ ਮੋਟੀ ਪਾਰਟੀਸਪੇਸ਼ਨ ਸੀ ਉਹ ਵੀ ਖਤਮ ਹੋ ਗਈ। ਤਾਂ ਫਿਰ ਇਸ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਫਿਰ ਉਹ ਜੰਗ ਹਿੰਦ ਪੰਜਾਬ ਦਾ ਬਣਾਉਣ ਵਾਲੀ ਗੱਲ ਹੈ?
ਦੇਖੋ, ਇਹ ਗੱਲ ਇਹ ਹੈ ਕਿ ਹਿਸਟਰੀ ਦੇ ਵਿੱਚ ਵੀ ਪੰਜਾਬ ਸਭ ਤੋਂ ਮੂਹਰੇ ਹੋ ਕੇ ਲੜਿਆ ਅੰਗਰੇਜ਼ਾਂ ਦੇ ਖਿਲਾਫ, ਸਭ ਤੋਂ ਮੂਹਰੇ ਹੋ ਕੇ ਮਤਲਬ ਜੇ ਕੋਈ ਲੜਿਆ, ਭਗਤ ਸਿੰਘ ਹੋਰੀ ਲੜੇ ਨੇ, ਉਹਨਾਂ ਚੋਂ ਮੋਸਟਲੀ ਦੇ ਆਪਾਂ ਕੱਢੀਏ ਉਹ ਪੰਜਾਬੀ ਸੀਗੇ।
ਹੂੰ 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 ਹੂੰ
ਮੁਗਲਾਂ ਦੇ ਖਿਲਾਫ ਅਹਿਮਦ ਸ਼ਾਹ ਅਬਦਾਲੀ ਦਾ ਰਾਹ ਕੌਣ ਰੋਕਦੇ ਰਹੇ ਆ?
ਹੂੰ ਜੀ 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 ਹੂੰ ਬਿਲਕੁਲ ਜੀ ਜੀ ਜੀ
ਆਹ ਸਾਡੇ ਵਾਲਾ ਖਿੱਤਾ ਹੀ ਸੀ ਨਾ ਜਿਹੜਾ ਰੋਕਦਾ ਰਿਹਾ, ਉਦੋਂ ਸਾਂਝਾ ਪੰਜਾਬ ਸੀਗਾ। ਮਤਲਬ ਹਿਸਟਰੀ ਦੇ ਵਿੱਚ ਜਿੰਨੀਆਂ ਵੀ ਮੂਵਮੈਂਟਾਂ ਚੱਲੀਆਂ ਨੇ, ਚਾਹੇ ਉਹ ਮੁਗਲਾਂ ਖਿਲਾਫ ਚੱਲੀਆਂ, ਚਾਹੇ ਉਹ ਅੰਗਰੇਜ਼ਾਂ ਖਿਲਾਫ ਚੱਲੀਆਂ, ਚਾਹੇ ਈਵਨ ਕੂਕਾ ਮੂਵਮੈਂਟ ਸੀਗੀ, ਉਹਦਾ ਮੁੱਢ ਕਿਹੜਾ ਏਰੀਆ ਸੀਗਾ।
ਹੂੰ
ਸੋ ਇਸ ਕਰਕੇ ਪੂਰਾ ਦੇਸ਼ ਕਦੇ ਵੀ ਨਹੀਂ ਲੜਿਆ, ਪੂਰਾ ਦੇਸ਼ ਕਦੇ ਵੀ ਨਹੀਂ ਲੜਿਆ।
ਹੂੰ ਹੂੰ
ਇਹ ਠੀਕ ਹੈ ਕਿ ਇਹ ਐਜੀਟੇਸ਼ਨ ਹਰਿਆਣੇ ਵਾਲੇ, ਯੂਪੀ ਵਾਲੇ, ਮਹਾਰਾਸ਼ਟਰ ਵਾਲੇ, ਖੁਦਕੁਸ਼ੀਆਂ ਉੱਥੇ ਵੀ ਨੇ, ਉਹ ਕਿਉਂ ਨਹੀਂ ਆ ਰਹੇ? ਇਹ ਇੱਕ ਚਿੰਤਾ ਦਾ ਸਵਾਲ ਹੈ, ਚਿੰਤਨ ਦਾ ਸਵਾਲ ਹੈ। ਇਹਨੂੰ ਡੂੰਘਾਈ ਦੇ ਨਾਲ ਸਾਰਿਆਂ ਨੂੰ ਦੇਖਣਾ ਚਾਹੀਦਾ, ਉਹਨਾਂ ਨਾਲ ਕਿਵੇਂ ਉੱਥੇ ਉੱਠਣ, ਉਸ ਰਾਹ ਤੁਰਨਾ ਚਾਹੀਦਾ।
ਹੂੰ
ਪਰ ਉਹ ਨਹੀਂ ਆ ਰਹੇ, ਇਸ ਕਰਕੇ ਮਤਲਬ ਇਸ ਐਜੀਟੇਸ਼ਨ ਨੂੰ ਹਿੰਦ ਪੰਜਾਬ ਵਾਲੀ ਗੱਲ ਦੇ ਤੌਰ ਦੇ ਉੱਤੇ ਲਿਆ ਜਾਵੇ, ਇਹ ਵੀ ਤਰੀਕਾ ਠੀਕ ਨਹੀਂ ਹੈ।
ਹੂੰ ਹੂੰ ਠੀਕ ਹੈ। ਤਾਂ ਇਹਦੇ ਵਿੱਚ ਹੁਣ ਇੱਕ ਜਿਹੜੇ ਦਿਲਜੀਤ ਦੋਸਾਂਝ ਨੇ, ਕਲਾਕਾਰਾਂ ਦਾ ਵੀ ਰੋਲ ਰਿਹਾ। ਹੁਣ ਦਿਲਜੀਤ ਦੋਸਾਂਝ ਨਰਿੰਦਰ ਮੋਦੀ ਨੂੰ ਮਿਲੇ ਨੇ, ਉਹ ਵੀ ਬਹੁਤ ਸਾਰੇ ਲੋਕ ਉਹਨਾਂ ਦਾ ਕ੍ਰਿਟਿਸਿਜ਼ਮ ਵੀ ਕਰ ਰਹੇ ਆ, ਕੁਛ ਕਹਿੰਦੇ ਕਿ ਨਹੀਂ ਵੀ। ਤੁਸੀਂ ਕਿੱਦਾਂ ਦੇਖਦੇ ਹੋ, ਮਤਲਬ ਕਿ ਕਲਾਕਾਰਾਂ ਦਾ ਰੋਲ ਤੇ ਉਹਨਾਂ ਦਾ ਸਿਆਸਤ ਦੇ ਵਿੱਚ ਰੋਲ ਤੇ ਫਿਰ ਅੰਦੋਲਨਾਂ 'ਚ ਰੋਲ ਕਿੱਦਾਂ ਦਾ ਹੈਗਾ?
ਦੇਖੋ, ਦੋਨੇ ਚੀਜ਼ਾਂ ਹੀ ਹੁੰਦੀਆਂ ਨੇ, ਕਲਾ ਕਲਾ ਲਈ ਵੀ ਹੁੰਦੀ ਆ, ਕਲਾ ਲੋਕਾਂ ਲਈ ਵੀ ਹੁੰਦੀ ਆ।
ਹੂੰ
ਦਿਲਜੀਤ ਦੋਸਾਂਝ ਮਤਲਬ ਜਿਸ ਰੂਪ ਦੇ ਵਿੱਚ ਉਹਨੇ ਗਾਇਆ ਗਾ, ਜਿਸ ਰੂਪ ਦੇ ਵਿੱਚ ਉਹਨੇ ਮਤਲਬ ਪਿਛਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦਾ ਦੌਰਾ ਕੀਤਾ ਗਾ, ਉਹਦੇ ਚੋਂ ਉਹਦਾ ਪ੍ਰਧਾਨ ਮੰਤਰੀ ਦੇ ਕੋਲੇ ਜਾ ਕੇ ਬੈਠਣਾ, ਇਹਦੇ ਦੋ ਤਿੰਨ ਸਵਾਲ ਖੜੇ ਹੁੰਦੇ ਨੇ। ਪਹਿਲੀ ਗੱਲ ਤਾਂ ਪ੍ਰਧਾਨ ਮੰਤਰੀ ਤੇ ਸਵਾਲ ਖੜਾ ਹੁੰਦਾ, ਕਿਸਾਨਾਂ ਨੂੰ ਮਿਲਣ ਨੂੰ ਤੁਹਾਡੇ ਕੋਲ ਟਾਈਮ ਨਹੀਂ ਹੈ, ਇੱਕ ਵਿਅਕਤੀ ਤਿਲ ਤਿਲ 40 ਦਿਨਾਂ ਤੋਂ ਮਰ ਰਿਹਾ, ਉਹਦੇ ਲਈ ਤੁਹਾਡੇ ਕੋਲੇ ਟਾਈਮ ਨਹੀਂ ਹੈ, ਤੇ ਦੂਜੇ ਪਾਸੇ ਗਾਇਕਾਂ ਨੂੰ ਸੱਦ ਕੇ ਕਦੇ ਮਨ ਕੀ ਬਾਤ, ਮਤਲਬ ਉਹਨਾਂ ਲਈ ਤੁਹਾਡੇ ਕੋਲੇ ਟਾਈਮ ਹੈ।
ਹੂੰ
ਇੱਕ ਪੁਆਇੰਟ ਤਾਂ ਇਹ ਬਣਦਾ। ਸੈਕੰਡਲੀ ਪੁਆਇੰਟ ਇਹ ਬਣਦਾ, ਦੇਖੋ ਕਿਸੇ ਦਾ ਨਿੱਜੀ ਮਸਲਾ ਹੁੰਦਾ, ਕੋਈ ਗਾਇਕ ਹੈਗਾ ਜਿਹੜਾ, ਉਹ ਕਿਸੇ ਸਮੇਂ ਕਿਸਾਨਾਂ ਦੇ ਪੱਖ ਦੇ ਵਿੱਚ ਵੀ ਬੋਲ ਸਕਦਾ, ਕਿਸਾਨਾਂ ਦੇ ਪੱਖ ਦੇ ਵਿੱਚ ਗਾ ਵੀ ਸਕਦਾ। ਕਿਸੇ ਸਮੇਂ ਠੀਕ ਆ ਉਹ ਪ੍ਰਧਾਨ ਮੰਤਰੀ ਕੋਲੇ ਵੀ ਜਾ ਸਕਦਾ। ਇਹ ਉਹਦਾ ਨਿੱਜੀ ਮਸਲਾ ਗਾ ਜਿਹੜਾ ਜਾਂ ਨਿੱਜੀ ਪੈਂਤੜਾ ਗਾ ਜਿਹੜਾ ਉਹ ਹੋ ਸਕਦਾ ਗਾ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਉਹਨੂੰ ਘੱਟੋ ਘੱਟ ਹੁਣ ਦਿਲਜੀਤ ਨੂੰ ਵੀ ਕਿਸਾਨਾਂ ਦੀ ਗੱਲ ਆ ਜਿਹੜੀ ਉਹ ਵੀ ਕਰਨੀ ਚਾਹੀਦੀ ਹੈ, ਜੇ ਉਹ ਸੱਚੀ ਮੁੱਚੀ ਕਿਸਾਨ ਹਿਤੈਸ਼ੀ ਹੈ।
ਠੀਕ ਹੈ। ਅੱਜ dallewal ਸਾਹਿਬ ਨੇ ਕੀ ਅਪੀਲ ਕੀਤੀ ਹੈ, ਅਗਲੀ ਰੂਪਰੇਖਾ ਸੰਘਰਸ਼ ਦੀ ਕੀ ਹੈ ਹੁਣ?
ਅਗਲੀ ਰੂਪਰੇਖਾ ਤਾਂ ਹੁਣ ਇਹਨਾਂ ਨੇ 10 ਤਰੀਕ ਦਾ ਪ੍ਰੋਗਰਾਮ ਐਲਾਨਿਆ ਹੈਗਾ ਪਿੰਡ ਪੱਧਰ ਦੇ ਉੱਤੇ ਅਰਥੀਆਂ ਫੂਕਣ ਦਾ, ਤਾਂ ਉਹ ਉਸ ਪਾਸੇ ਹੀ ਜਿਹੜਾ ਵਧਿਆ ਜਾ ਰਿਹਾ।
ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਨੌਜਵਾਨ ਪੱਤਰਕਾਰ ਨਵਕਿਰਨ ਪੱਤੀ, ਜਿਨ੍ਹਾਂ ਨੇ ਸਾਰੀ ਸੰਘਰਸ਼ ਦੀ ਜੋ ਇੱਥੇ ਰੂਪਰੇਖਾ ਚੱਲ ਰਹੀ ਹੈ ਉਹਦਾ ਇੱਕ ਬੇਬਾਕ ਐਨਾਲਿਸਿਸ ਸਾਨੂੰ ਦਿੱਤਾ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।